Punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਪਹਿਲਾਂ ਗੁਰੂ ਸਾਹਿਬ ਦੀ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਕਿੱਥੋਂ ਸੱਜਣਾ ਲਿਆਵਾਂ ਸਾਗ ਤੋੜ ਕੇ, ਵੇ ਖੇਤਾਂ 'ਚ ਪ੍ਰੇਤ ਆ ਗਏ, ਜਿਹੜੇ ਰਾਖੇ ਤੋਂ ਰਾਖੀ ਦੀ ਆਸ ਰੱਖਦਾ ਉਹੀ ਤੇਰਾ ਖੇਤ ਖਾ ਗਏ। ਇਹ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ, ਕੋਈ ਇਹਨਾਂ ਤੋਂ ਝਾਕ ਨਹੀਂ ਹੈਗੀ। ਕਰਕੇ ਪੱਟਤੀਆਂ ਪੂਰੀਆਂ ਵੀ ਜਿਹੜੀਆਂ ਸਿਰ 'ਚ ਲੱਗੇ ਨਾ ਫੁੱਟੇ ਨਾ। ਇਹ ਬਹੁਤ ਪਿੰਡਾਂ ਦੇ ਵਿੱਚ ਵੀਡੀਓ ਆ ਰਹੀਆਂ ਨੇ ਵੀ ਪਿੰਡਾਂ 'ਚ ਵੜੋਗੇ ਕਿਵੇਂ। ਭਗਵੰਤ ਮਾਨ 10-20 ਬੰਦੇ ਲੈ ਕੇ ਮੁੱਖ ਮੰਤਰੀ ਹੈ ਫਿਰਜੂ, ਇਹਨਾਂ ਦਾ ਦੋ ਦੋ ਹੋਣਗੇ ਮੁਲਾਜ਼ਮਾਂ, ਉਹ ਤਾਂ ਇੱਕ ਪਾਸੇ ਖੜੇ ਰਿਹਾ ਕਰਨਗੇ। ਇਹਨਾਂ ਨੂੰ ਪਤਾ ਨਹੀਂ ਵੀ 27 ਦੇ ਵਿੱਚ ਕੀ ਹਾਲ ਹੋਣਾ ਹੈ। ਹਾਲ ਇਹਨਾਂ ਦੇ ਮਤਲਬ ਹੰਕਾਰ ਹੈ ਇਹਨਾਂ ਨੂੰ ਵੀ ਪਤਾ ਨਹੀਂ ਅਸੀਂ ਪਹਿਲਾਂ ਜਿੱਤ ਗਏ, ਉਹ ਤਾਂ ਜਿੱਤੇ ਹੋਣ ਵਾਲੇ ਲੋਕ ਬੈਠੇ ਨੇ, ਇਹਨਾਂ ਦੀਆਂ ਵੋਟਾਂ ਪਈਆਂ ਤਾਂ ਜਿੱਤੇ ਨੇ। ਹੁਣ ਦੇਖ ਲਓ 27 ਦੇ ਵਿੱਚ ਵੀ ਕਿੰਨਾ ਕੁ ਤੁਹਾਨੂੰ ਉਮੀਦ ਹੈ ਵੀ ਅਸੀਂ ਆਪਾਂ MLA ਬਣ ਜਾਂਗੇ ਜਾਂ ਮੰਤਰੀ ਬਣ ਜਾਂਗੇ। ਸੋ ਜਿੰਨੇ ਵੀ ਸੱਜਣ ਪਹੁੰਚੇ ਨੇ ਵੱਖ-ਵੱਖ ਪਿੰਡਾਂ ਦੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਪਹਿਲਾਂ ਬੇਨਤੀ ਕਰਦਾ ਜਸਵੀਰ ਸਿੰਘ ਜੀ ਨਾਗਰੀ ਨੂੰ।
ਮੁੱਦੇ ਦਾ ਪਤਾ ਹੀ ਹੈ ਜਿਸ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ ਵੀਰੇ। ਸੋ ਇਹ ਕਿਸੇ ਇੱਕ ਪਰਿਵਾਰ ਦਾ ਜਾਂ ਕਿਸੇ ਇੱਕ ਧਰਮ ਦਾ ਜਾਂ ਕਿਸੇ ਇੱਕ ਜਾਤ ਦਾ ਹਨਾ ਇਹ ਮੁੱਦਾ ਨਹੀਂ, ਇਹ ਆਪਣਾ ਸਮਾਜਿਕ ਮੁੱਦਾ ਹੈ। ਤੇ ਆਪਾਂ ਇਹਨਾਂ ਚੀਜ਼ਾਂ ਪਿੱਛੇ ਹੀ ਜਿਹੜੀਆਂ ਵੋਟਾਂ ਪਾਉਂਦੇ ਆ ਲੋਕਾਂ ਨੂੰ, ਜਿਹੜੇ MLA ਬਣ ਕੇ ਨਾਰਮਲ ਲੋਕ ਹੀ ਹੁੰਦੇ ਨੇ, ਪਿਛੋਕੜ ਬੈਕਗ੍ਰਾਉਂਡ ਆਪਾਂ ਨੂੰ ਉਹਨਾਂ ਦੀ ਪਤਾ ਨਹੀਂ ਹੁੰਦੀ ਕੀ ਹੁੰਦੀ। ਆਪਾਂ ਬਸ ਇੱਕ ਵੇਵ ਦੇ ਵਿੱਚ ਆ ਕੇ ਆਪਾਂ ਉਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ ਤੇ ਉਸ ਤੋਂ ਬਾਅਦ 5 ਸਾਲ ਫਿਰ ਆਪਾਂ ਹੀ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਹਾਂ। ਇੱਥੇ ਮੈਂ ਆਪਣੇ ਆਪ ਨੂੰ ਵੀ ਕਸੂਰਵਾਰ ਮੰਨਦਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਟਾਰਟ ਹੋਈ ਸੀ, ਇਹਨਾਂ ਦੀ ਕੰਪੇਨਿੰਗ ਹੋਈ ਸੀ, ਉਸ ਟਾਈਮ ਮੈਂ ਬਹੁਤ ਜ਼ਿਆਦਾ ਇਹਨਾਂ ਦਾ ਮਤਲਬ ਫੇਵਰ ਕੀਤਾ ਸੀ।
ਤੇ ਕੁਲਵੰਤ ਸਿੰਘ ਬਾਜੀਗਰ ਜੀ ਦੇ ਸੁਪੁੱਤਰ ਗੁਰਮੀਤ ਸਿੰਘ ਵਿੱਕੀ ਜੀ ਤੇ ਚੇਅਰਮੈਨ ਮਾਰਕੀਟ ਕਮੇਟੀ ਮਹਿੰਗਾ ਸਿੰਘ ਬਰਾੜ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੜਕਾਂ ਦਾ ਕੰਮ ਹੈ ਜਿਹੜਾ ਉਹ ਕਦੋਂ ਤੱਕ ਹੈ ਚਾਲੂ ਕਰ ਦਿੱਤਾ ਜਾਵੇਗਾ। ਹਾਂਜੀ ਚੇਅਰਮੈਨ ਸਾਹਿਬ।
ਦੇਖੋ ਜੀ, ਜੋ ਪਿਛਲੇ ਦਿਨੀ ਇੱਕ ਸੜਕਾਂ ਦੀ ਲਿਸਟ ਆਈ ਸੀ, ਜਾਰੀ ਕੀਤੀ ਸੀ, ਐਮਐਲਏ ਸਾਹਿਬ ਨੇ ਵੀ ਆਪਣੇ ਪੇਜ ਤੋਂ ਪਾਇਆ ਸੀ, ਤੇ ਉਹਨਾਂ ਦਾ ਜਿਹੜਾ ਬੜੀ ਖੁਸ਼ੀ ਦੀ ਗੱਲ ਹੈ ਹਲਕੇ ਵਾਸੀਆਂ ਲਈ ਵੀ ਉਹਨਾਂ ਦਾ ਟੈਂਡਰ ਲੱਗ ਚੁੱਕਿਆ ਹੈ, ਠੇਕੇਦਾਰਾਂ ਨੂੰ ਮਿਲ ਚੁੱਕਿਆ ਟੈਂਡਰ, ਤੇ ਉਹ ਜਲਦੀ ਹੁਣ ਬਰਸਾਤ ਦੇ ਦਿਨ ਥੋੜ੍ਹੇ ਜਿਹੇ ਰਹਿ ਗਏ ਨੇ, ਇਸ ਤੋਂ ਬਾਅਦ ਇਹਦਾ ਕੰਮ ਜਲਦੀ ਚੱਲ ਜਾਏਗਾ। ਸਾਨੂੰ ਕੁਝ ਵੀਡੀਓ ਆਉਂਦੀਆਂ ਨੇ ਪਿੰਡਾਂ 'ਚੋਂ, ਅਸੀਂ ਕਹਿੰਦੇ ਹਾਂ ਵੀ ਭਰਾਵਾਂ ਨੂੰ ਇਹੀ ਬੇਨਤੀ ਵੀ ਥੋੜ੍ਹੇ ਦਿਨ ਬਰਸਾਤਾਂ ਰੁਕਦੀਆਂ ਨੇ, ਸਾਡੀ ਠੇਕੇਦਾਰ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਸਾਰਿਆਂ ਨਾਲ ਗੱਲ ਹੁੰਦੀ ਪਈ ਹੈ, ਉਹ ਕਹਿੰਦੇ ਜਦੋਂ ਬਾਰਿਸ਼ਾਂ ਥੋੜ੍ਹੀਆਂ ਘੱਟ ਜਾਣਗੀਆਂ ਇਹ ਕੰਮ ਲਗਾਤਾਰ ਜਾਰੀ ਰਹੇਗਾ ਫਿਰ।
ਦੇਖੋ ਜੀ, ਮੇਰੀ ਅੱਜ ਹੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀਗੀ, ਐਕਸ਼ਨ ਨਵੀਨ ਮਿੱਤਲ ਜੀ, ਉਹਨਾਂ ਨਾਲ ਮੇਰੀ ਗੱਲ ਹੋਈ। ਉਹ ਕਹਿੰਦੇ ਜੀ ਜਿਹੜੇ ਟੈਂਡਰ ਹੈ ਉਹਨਾਂ ਦਾ ਜਿਹੜਾ ਵਰਕਆਊਟ ਹੈ ਉਹ ਅਸੀਂ ਇਸ਼ੂ ਕਰ ਦਿੱਤਾ ਗਿਆ, ਪਰ ਬਰਸਾਤਾਂ ਕਰਕੇ ਜਿਹੜਾ ਕੰਮ ਹੈ ਥੋੜ੍ਹਾ ਇਹ ਡਿਲੇ ਕਰ ਦਿੱਤਾ। ਇਹ ਕਕਰਾਲੇ ਪਿੰਡ ਦੀ ਸਾਡੇ ਕੋਲ ਨਿਊਜ਼ ਆਈ ਹੈ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਕਰਾਲਾ ਵਾਸੀਆਂ ਨੂੰ ਕਿ ਦੇਖੋ ਜੀ, ਸੜਕ ਜਿਹੜੀ ਸੀਗੀ ਉਹ ਪਹਿਲਾਂ 10 ਫੁੱਟ ਦੀ ਅਪਰੂਵਡ ਹੋ ਚੁੱਕੀ ਸੀਗੀ, ਉਹਦਾ ਟੈਂਡਰ ਲੱਗਣਾ ਸੀਗਾ, ਪਰ ਸਾਡੇ ਕੁਝ ਕੁ ਪਾਰਟੀ ਵਲੰਟੀਅਰ ਆਏ, ਬੱਬੂ ਬਾਜਵਾ ਜੀ ਤੇ ਸਾਡੇ ਹੋਰ ਸੀਨੀਅਰ ਆਗੂ ਜਿਹੜੇ ਕਕਰਾਲੇ ਪਿੰਡ ਦੇ ਹੈਗੇ ਆ, ਉਹਨਾਂ ਨੇ ਇੱਕੋ ਸ਼ਰਤ ਰੱਖੀ ਜੀ, ਐਮਐਲਏ ਸਾਹਿਬ ਭਾਵੇਂ ਸੜਕ 6 ਮਹੀਨੇ ਡਿਲੇ ਕਿਉਂ ਨਾ ਹੋ ਜੇ, ਪਰ ਸੜਕ ਜਿਹੜੀ ਸਾਨੂੰ 18 ਫੁੱਟ ਦੀ ਜਿਹੜੀ ਚੌੜੀ ਚਾਹੀਦੀ ਹੈ, ਵਾਈਡ ਚਾਹੀਦੀ ਹੈ ਪੂਰੀ। ਸੋ ਉਸ ਕਰਕੇ ਤੁਹਾਨੂੰ ਪਤਾ ਹੈ ਜੀ ਗਵਰਨਮੈਂਟ ਦਾ ਪ੍ਰੋਸੀਜਰ ਹੁੰਦਾ, ਟੈਂਡਰ ਨੂੰ ਟਾਈਮ ਲੱਗਦਾ, ਤੇ ਉਹ ਵੀ ਅਸੀਂ ਜਿਹੜਾ ਵਿਸ਼ਵਾਸ ਦਵਾਉਂਦੇ ਹਾਂ ਵਿਦਨ 2 ਮੰਥ ਦੇ ਵਿੱਚ ਵਿੱਚ ਜਿਹੜਾ ਉਹ ਕੰਮ ਹੈ ਜਿਹੜਾ ਚੱਲ ਪਏਗਾ, ਹਾਂ ਕੰਮ ਕੰਪਲੀਟ ਹੋ ਜਾਊਗਾ ਜੀ।
ਵੀ ਕੰਪਲੀਟ ਹੋ ਜੂਗੀ ਬਣ ਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕੀ ਹਾਲਾਤ ਨੇ ਪਿੰਡ ਦੇ ਕਕਰਾਲੇ ਸੜਕਾਂ ਦੇ?
ਪਿੰਡ ਦੇ ਕਕਰਾਲੇ ਸੜਕ ਦਾ ਬੁਰਾ ਹੀਲਾ ਜੀ ਬਿਲਕੁਲ। ਤੇ ਇੱਥੇ ਸਰਪੰਚ ਨੂੰ, ਸਰਪੰਚ ਕਹਿੰਦਾ ਵੀ ਹਲੇ ਮੇਰੇ ਕੋਲ ਕੁਛ ਹੈ ਨਹੀਂਗਾ। ਐਮਐਲਏ ਕੋਲ ਜਾਂਦੇ ਨੇ, ਐਮਐਲਏ ਸਾਹਿਬ ਨਹੀਂ ਕੋਈ ਰਾਹ ਦਿੰਦੇ ਜੀ। ਤੇ ਸੜਕ ਦਾ ਬੁਰਾ ਹੀਲਾ। ਇੱਥੇ 2-4 ਮਹੀਨੇ ਪਹਿਲਾਂ ਇੱਕ ਮੌਤ ਹੋਈ ਆ ਜੀ।
ਕਿਸ ਕਰਕੇ ਹੋਈ ਉਹ?
ਇਹ ਆ ਟੋਇਆਂ ਕਰਕੇ ਜੀ। ਟੋਇਆਂ ਕਰਕੇ ਬੰਦਾ ਟੋਏ 'ਚ ਗਿਰ ਗਿਆ, ਨਾਲ ਦੀ ਨਾਲ ਮਰ ਗਿਆ ਟਰੱਕ ਥੱਲੇ।
ਕਿੱਥੇ ਬੰਦਾ ਸੀ ਉਹ?
ਉਹ ਕਕਰਾਲੇ ਪਿੰਡ ਦੀ ਸੀ ਜੀ, ਮਿਸਤਰੀਆਂ ਦਾ ਜੀ।
ਕੀ ਨਾਮ ਸੀ ਪਤਾ ਕੁਝ?
ਨਾਂ ਜੀ ਉਹਦਾ ਨਾ ਕੇਵਲ ਸਿੰਘ ਜੀ, ਗੋਬਰ ਗੈਸ ਬਣਾਉਂਦਾ ਸੀ ਉਹ।
ਕੇਵਲ। ਅੱਛਾ,
ਹਾਂਜੀ ਹਾਂਜੀ, ਗਰੀਬ ਬੰਦਾ ਸੀ।
ਤੇ ਇੱਥੇ ਕੀ ਹੋਇਆ? ਉਹ ਸਕੂਟਰ ਤੇ ਮੋਟਰਸਾਈਕਲ ਤੇ ਸੀ?
ਉਹ ਸਕੂਟਰ ਤੇ ਸੀ ਜੀ। ਸਕੂਟਰ ਤੋਂ ਮਤਲਬ ਖੱਡੇ 'ਚ ਗਿਰ ਗਿਆ, ਸਕੂਟਰ ਗਿਰ ਗਿਆ ਜੀ ਉਹ।
ਅੱਛਾ, ਫੇਰ?
ਉਦੋਂ ਬਾਅਦ ਟਰੱਕ ਆਇਆ, ਉਹਨੇ ਦਰੜਤਾ ਜੀ ਉਹ। ਹਾਂਜੀ, ਖੱਡੇ ਕਰਕੇ।
ਖੱਡੇ ਕਰਕੇ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ?
ਇਹ ਜੀ ਸੜਕ ਬਣਾਈ ਜਾਵੇ ਜੀ, 18 ਫੁੱਟੀ ਸੜਕ ਬਣਾਈ ਜਾਵੇ। ਇਹਦਾ ਬਹੁਤ ਪਰੇਸ਼ਾਨੀ, ਡੇਲੀ ਕੋਈ ਮੀਂਹ ਪੈਂਦੇ ਜੀ ਇੱਥੋਂ ਦੀ ਕੋਈ ਲੰਘ ਨਹੀਂ ਸਕਦਾ। ਬੁਰਾ ਹੀਲਾ ਜੀ ਇਸ ਰਸਤੇ ਦਾ।
ਪਹਿਲਾਂ ਤਾਂ ਜੀ ਸਾਰੇ ਇਲਾਕਾ ਨਿਵਾਸੀਆਂ ਨੂੰ ਜਿੰਨੇ ਇੱਥੇ ਆਏ ਨੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਬੇਨਤੀ ਹੈ ਜੀ, ਮੇਰਾ ਨਾਮ ਨਿਰਭੈ ਸਿੰਘ ਹੈ, ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਕਿ ਇਹੀ ਲਿਓ, ਉਹ ਜ਼ਿਆਦਾ ਜਾਣਦੇ ਮੈਨੂੰ ਲੀਲੂ ਸਿੰਘ ਤੀ ਨੇ, ਪਰ ਉਹ ਮੇਰਾ ਨਾਮ ਨਿਰਭੈ ਸਿੰਘ ਹੈ।
ਠੀਕ ਹੈ ਜੀ।
ਮੈਂ ਤਾਂ ਇੱਕੋ ਹੀ ਥੋੜ੍ਹਾ ਜਿਹਾ ਸਾਡੇ ਜ਼ਿਆਦਾ ਸਮੱਸਿਆ ਬਹੁਤ ਵੱਡੀ ਸੀ ਕਕਰਾਲੇ ਪਿੰਡ 'ਚ, ਨਾਗਰੀ ਉਦੋਂ ਵੀ ਵੱਡੀ ਹੈ, ਆ ਚੁਬਕੀ ਉਦੋਂ ਵੀ ਵੱਡੀ ਹੈ, ਪਿੰਡ ਭਾਵੇਂ ਛੋਟਾ ਹੈ। ਸ਼ਾਹਪੁਰ, ਪ੍ਰੇਮ ਸਿੰਘ ਵਾਲਾ, ਬੁਜ਼ੁਰਗ, ਖੇੜੀ, ਤਕਰੀਬਨ 8 ਪਿੰਡ ਨੇ ਸਾਡੇ, 8 ਪਿੰਡਾਂ ਦੇ ਅਸੀਂ ਆਏ ਹਾਂ ਜੁਰੇ। ਪਹਿਲੀ ਵਾਰੀ ਤਾਂ ਉਰੇ ਜਦੋਂ ਬਣਨ ਵੇਲੇ ਆਇਆ ਉਹ ਮੈਂ ਨਾਲ ਸੀ ਐਮਐਲਏ ਦੇ ਸੀ, ਗੱਡੀ ਵੀ ਲਾ ਕੇ ਰੱਖੀ ਇਹਨਾਂ ਦੇ ਇਲੈਕਸ਼ਨਾਂ 'ਚ ਫ੍ਰੀ ਤੇਲ ਕੋਲੋਂ ਪਾ ਕੇ, ਫੋਰਨ ਚੋਂ ਆਇਆ ਸੀ, ਇਹਨਾਂ ਦੇ ਨਾਲ ਲੱਗਿਆ ਆਮ ਆਦਮੀ ਪਾਰਟੀ ਦੇ, ਬੜਾ ਇਹਨਾਂ ਦਾ ਸਹਿਯੋਗ ਦਿੱਤਾ। ਪਰ ਐਂਡ ਤੇ ਇਹਨਾਂ ਨੇ ਇਹੋ ਜਿਹੇ ਹਾਲਾਤ ਕਰਤੇ, ਆਇਆ ਐਮਐਲਏ, ਇਹ ਸੜਕ ਜਦੋਂ ਬਣ ਗਈ ਇਹਦੇ ਉੱਤੋਂ ਦੀ ਲੰਘ ਕੇ ਆਉਂਗਾ ਤੁਹਾਡੇ ਪਿੰਡ, ਬਹੁਤ ਵਾਰੀ ਲੰਘ ਗਿਆ। ਹੁਣ ਜੀਰੀ ਲਾਉਣ ਦਾ ਸਮਾਂ ਸੀ, ਇੱਕ ਮਹੀਨਾ ਪਹਿਲਾਂ ਕਿ ਵੀ ਆ ਕੇ ਇਹ 10 ਦਿਨਾਂ ਦੇ ਵਿੱਚ ਸੜਕ ਬਣਾ ਦਿਆਂਗੇ। ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਬੋਲ ਕੇ ਗਿਆ ਉਹ। ਜਦੋਂ 10 ਦਿਨ ਲੰਘੇ ਉਸ ਤੋਂ ਬਾਅਦ ਫਿਰ ਥੋੜ੍ਹਾ ਜੀਰੀ ਦਾ ਸੀਜ਼ਨ 'ਚ ਨਹੀਂ ਉਪਰਾਲਾ ਕੀਤਾ ਗਿਆ, ਹੁਣ ਵਿਹਲੇ ਜਿਵੇਂ ਹੁਣ ਕੀਤਾ ਉਪਰਾਲਾ, ਇਹਨਾਂ ਦੇ ਲਾਰਿਆਂ ਕਰਕੇ ਅਸੀਂ ਕੀਤਾ ਹੈ ਵੀ ਇਹਨਾਂ ਦਾ ਨਾਂ ਤਾਂ ਇੱਥੇ ਕੁਛ ਅਸੀਂ ਲੱਗਣ ਦੇਣਾ। ਇਹ ਕਹਿੰਦੇ ਜੀ ਰਿਪੇਅਰ ਕਰਾਂਗੇ ਸੜਕਾਂ ਦੀਆਂ। ਮੈਂ ਨਾਗਰੀ ਵਾਲਿਆਂ ਨੂੰ, ਪ੍ਰੇਮ ਸਿੰਘ ਵਾਲੇ, ਸ਼ਾਹਪੁਰ ਵਾਲੇ, ਜਿੰਨੇ ਵੀ ਮੇਰੇ ਬਜ਼ੁਰਗ ਵੀਰ ਤੋਂ, ਪ੍ਰੇਮ ਸਿੰਘ ਵਾਲੇ ਤੋਂ, ਜਿੰਨੇ ਵੀ ਆਪਾਂ 8 ਪਿੰਡਾਂ ਦੇ ਲੋਕ ਖੇੜੀ ਤੋਂ, ਖੇੜੀ ਨਗਾਈਆਂ ਤੋਂ ਆਏ ਹੋ ਸਾਰੇ, ਆਪਾਂ ਰਿਪੇਅਰ ਨਹੀਂ ਕਰਨ ਦੇਣੀ। ਤੁਸੀਂ ਮੇਰੇ ਤੇ ਛੱਡ ਦਿਓ, ਸੜਕਾਂ ਤੁਹਾਡੀਆਂ ਸਾਰੀਆਂ ਬਣਨਗੀਆਂ, ਜਿੱਥੋਂ ਮਰਜ਼ੀ ਪੈਸੇ ਦਾ ਉਪਰਾਲਾ ਕਰਾਂ ਨਾਲ ਰਹੋ। ਇਹਨਾਂ ਦੇ ਆਪਾਂ ਖੱਡੇ ਖੁੱਡੇ ਜਿਹੇ ਨਹੀਂ ਭਰਾਉਣੇ ਇਹਨਾਂ ਤੋਂ। ਦੂਜੀ ਬੇਨਤੀ ਆ ਵੀ 18 ਫੁੱਟੀਆਂ ਸੜਕਾਂ ਲੈਣੀਆਂ ਨੇ, ਐਦੋਂ ਘੱਟ ਸਾਰੇ ਡਟ ਜਿਓ ਸੜਕਾਂ ਦੇ ਵੀ ਅਸੀਂ ਨਹੀਂ ਬਣਨ ਦੇਣੀ। ਬਸ 18 ਫੁੱਟ ਸਾਰੇ ਅੜ ਜਿਓ, ਬਣਨੀਆਂ ਫੇਰ ਜੇ ਅੜੋਗੇ, ਨਹੀਂ ਤਾਂ ਫਿਰ ਬਣਾ ਕੇ 9 ਫੁੱਟੀਆਂ ਪਾਰ ਜਾਣਗੇ। ਉੱਚੀਆਂ ਨੀਵੀਆਂ ਜਿਹੀਆਂ ਕਰਕੇ ਮੈਨੂੰ ਫੋਨ ਕਰਦੇ ਰਹੋ, ਮੈਂ ਆ ਜਾਇਆ ਕਰਾਂਗਾ। ਆਪਾਂ ਪੂਰੇ ਲੈਵਲ 'ਚ ਕਰਕੇ ਬਣਾਵਾਂਗੇ, ਆਪ ਬਣਾਵਾਂਗੇ ਹੁਣ ਤਾਂ। ਹਾਂ, ਜੇ ਕਰਦੇ ਨੇ ਇਸ ਤਰੀਕੇ ਨਾਲ, ਹਜੇ ਵੀ ਕੁਛ ਸਮਾਂ ਹੈ ਐਮਐਲਏ ਲਈ, ਜੇ ਉਹ ਕਰਦਾ ਤਾਂ ਠੀਕ ਹੈ ਇਲਾਕੇ ਦਾ, ਤੇ ਨਹੀਂ ਤਾਂ ਉਪਰਾਲਾ ਕਰ ਲਿਆ ਸੀ। ਤੇ
ਨਿਰਭੈ ਸਿੰਘ ਜੀ, ਇਸ ਮੁੱਦੇ ਨੂੰ ਲੈ ਕੇ ਤੁਸੀਂ ਕਿਹਨੂੰ ਕਿਹਨੂੰ ਮਿਲ ਚੁੱਕੇ ਹੁਣ ਤੱਕ? ਕੋਈ ਦਰਖਾਸਤਾਂ ਲਿਖਤ ਵਿੱਚ ਦਈਆਂ ਕਿਸੇ ਮਹਿਕਮੇ ਨੂੰ?
ਸਾਡੇ ਪਿੰਡ ਦੀ ਪੰਚਾਇਤ ਬਹੁਤ ਵਾਰ ਜਾ ਚੁੱਕੀ ਹੈ, ਮੈਂ ਤੇ ਜਾਂਦਾ ਨਹੀਂ ਇਹਨਾਂ ਕੋਲੇ ਕਿਉਂਕਿ ਇਹਨਾਂ ਦੇ ਲੱਗਦਾ ਨਹੀਂ ਮੂੰਹ ਬਹੁਤਾ ਜ਼ਿਆਦਾ। ਮੈਂ ਇੱਕ ਧਾਰਮਿਕ ਵਿਸ਼ੇ ਤੇ ਰਹਿਣਾ ਜ਼ਿਆਦਾ, ਤਾਂ ਕਰਕੇ ਇਹ ਝੂਠ ਬੋਲਦੇ ਨੇ, ਜਾਇਆ ਨਹੀਂ ਜਾਂਦਾ ਇਹਨਾਂ 'ਚ, ਤਾਂ ਕਰਕੇ ਅਸੀਂ ਜਾਂਦੇ ਨਹੀਂ। ਹੋਰ ਪਤਵੰਤੇ ਸੱਜਣ ਬਹੁਤ ਗਏ ਨੇ, ਨਾਗਰੀ ਤੋਂ ਵਿੱਚ ਬਹੁਤ ਗਏ ਨੇ, ਚੁਬਕੀ ਤੋਂ, ਜਿੰਨੇ ਪਿੰਡਾਂ ਦੇ ਨੇ ਸਾਰੇ ਲੋਕ ਜਾ ਕੇ ਥੱਕ ਗਏ ਨੇ, ਆ ਤਾਂ ਹੀ ਇਕੱਠੇ ਹੋਏ ਨੇ।
ਨਿਰਭੈ ਸਿੰਘ ਜੀ, ਹੁਣ ਕੀ ਫੈਸਲਾ ਕਰਿਆ ਤੁਸੀਂ?
ਅਸੀਂ ਫੈਸਲਾ ਕਰਿਆ, ਹਾਂ, ਉਹ ਅਸੀਂ ਆਪ ਬਣਾਵਾਂਗੇ ਸੜਕ ਹੁਣ ਤਾਂ ਜੇ।
ਜਿਹੜਾ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਉਸ ਵਾਰ ਨਹੀਂ, ਇੱਕ ਤਾਂ ਆਪ ਬਣਾਓਗੇ, ਦੂਜਾ ਉਸਮੇਂ ਕਿਹਾ ਵੀ ਤੁਸੀਂ ਹਰ ਰਾਜਨੀਤਿਕ ਵਿਰੋਧ ਹੋਵੇਗਾ ਇੱਥੇ।
ਹਾਂ, ਉਹ ਅਸੀਂ ਬੋਰਡ ਤਿਆਰ ਪਿਆ, ਲੈ ਆਓ ਗੱਡੀ ਚੋਂ ਕੱਢ ਕੇ, ਉਹ ਅਸੀਂ ਬੈਨਰ ਛਪਾ ਲਿਆ।
ਹਾਂ, ਠੀਕ ਹੈ, ਠੀਕ ਹੈ,
ਬਾਕੀ ਜਿੰਨੇ ਪਿੰਡ ਆਏ ਨੇ ਇਹਨਾਂ ਤੋਂ ਮੈਂ ਸਹਿਮਤੀ ਲੈ ਲੈਣਾ, ਇਹਨਾਂ ਦੇ ਵੀ ਬੋਰਡ ਫਿਰ ਇੱਕ ਇਕੱਠਾ ਬੋਰਡ ਬਣਾ ਕੇ ਹੀ ਲਾ ਦਿਆਂਗੇ।
ਠੀਕ ਹੈ। ਹਾਂ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਗੁਰਦੀਪ ਸਿੰਘ ਜੀ, ਪਿੰਡ ਨਾਗਰੀ ਹੈ।
ਹਾਂ, ਗੁਰਦੀਪ ਸਿੰਘ ਨਾਗਰੀ ਤੋਂ ਤੁਸੀਂ, ਤੁਹਾਡੇ ਪਿੰਡ ਦੀ
ਹਾਂਜੀ,
ਬੈਨਰ ਪਿਆ ਗੱਡੀ 'ਚ।
ਸੜਕ ਦੇ ਕੀ ਹਾਲਾਤ ਹੈ?
ਸਾਡੇ ਪਿੰਡ ਦੇ ਸੜਕ ਦੇ ਬਹੁਤ ਮਾੜੇ ਹਾਲਾਤ ਨੇ ਜੀ। ਮੈਂ ਇੱਕ ਇੰਸਟਾਗ੍ਰਾਮ ਤੇ ਰੀਸੈਂਟਲੀ ਵੀਡੀਓ ਅਪਲੋਡ ਕੀਤੀ ਸੀ, ਸੋ ਉਹ ਵੀਡੀਓ ਦਾ ਹੀ ਅਸਰ ਲਾ ਲਓ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਕਾਫੀ ਵੀਡੀਓ ਵਾਇਰਲ ਹੋਈ ਉਹ। ਉਸ ਤੋਂ ਬਾਅਦ ਮੈਨੂੰ ਖੁਸ਼ੀ ਹੋਈ ਕਿ ਕਕਰਾਲੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ ਹਨਾ, ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਆਪਾਂ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਇਹਨਾਂ ਦਾ ਵਿਰੋਧ ਕਰਾਂਗੇ।
ਸੋ ਜੇ ਸਾਡੇ ਪਿੰਡ ਨਾਗਰੀ ਵਾਲੀ ਸੜਕ ਦੇਖੀ ਜਾਵੇ ਜੀ, ਬਾਕੀ ਸਕੂਲ ਦੇ ਜਾਂਦੇ ਬੱਚਿਆਂ ਨੂੰ ਬਹੁਤ ਤਕਲੀਫਾਂ ਨੇ।
ਪਤਾ ਹੀ ਹੈ ਮੈਨੂੰ। ਹੂੰ ਹੂੰ
ਬਾਕੀ ਜੇ ਆਪਾਂ ਦੇਖੀਏ ਵੀ ਕਿਸੇ ਵਕਤ ਵੀ ਉੱਥੇ ਕੋਈ ਵੱਡਾ ਹਾਦਸਾ ਹੋ ਸਕਦਾ। ਤੇ ਐਮਐਲਏ ਸਾਹਿਬ ਨੇ ਚਲੋ ਜਿਹੜੇ ਵੀ ਪਿੱਛੇ ਰਹਿ ਚੁੱਕੇ ਜਾਂ ਜਿਹੜੇ ਆਉਣਗੇ, ਵੀ ਪਿੰਡ ਦੇ ਵਿੱਚ ਕਿਸੇ ਸ਼ੋਕ ਸਭਾ ਚ ਆਉਣ ਨਾਲੋਂ, ਵੀ ਕਿਸੇ ਦੇ ਭੋਗ ਦੇ ਉੱਪਰ ਆ ਕੇ ਚਾਰ ਸ਼ਬਦਾਂ ਬੋਲ ਕੇ ਵੋਟਾਂ ਬਟੋਰਨ ਨਾਲੋਂ, ਜੇ ਹੁਣ ਸਾਡੇ ਪਿੰਡ ਦੀ ਸੜਕ ਦਾ ਕੋਈ ਹੱਲ ਕੀਤਾ ਜਾਵੇ ਤਾਂ ਬੈਟਰ ਹੈ।
3.5 ਸਾਲ ਹੋ ਗਏ ਸਰਕਾਰ ਨੂੰ।
3.5 ਸਾਲ ਦੇ ਵਿੱਚ ਮੈਂ ਇਹ ਕਹਿ ਸਕਦਾ ਜੀ, ਮੈਂ ਗਰੰਟੀ ਨਾਲ ਆਪਦੀ ਗਰੰਟੀ ਤੇ ਕਹਿ ਸਕਦਾ, ਬਾਕੀ ਮੇਰੇ ਪਿੰਡ ਦੇ ਵੀ ਉਰੇ ਮੌਜੂਦ ਨੇ, ਸਾਰਿਆਂ ਨੂੰ ਪਤਾ ਹੋਊਗਾ। ਮੈਂ ਐਮਐਲਏ ਲਾਸਟ ਵਾਰੀ ਉਦੋਂ ਦੇਖਿਆ ਸੀ ਜਦੋਂ ਸਾਡੇ ਪਿੰਡ ਵੋਟਾਂ ਲੈਣ ਆਇਆ ਸੀ ਜੀ। ਉਸ ਤੋਂ ਬਾਅਦ ਐਮਐਲਏ ਦੀ ਮੈਂ ਸ਼ਕਲ ਹੀ ਨਹੀਂ ਦੇਖੀ ਵੀ ਦਾੜੀ ਕਾਲੀ ਹੈ ਕਿ ਚਿੱਟੀ ਹੋ ਗਈ।
ਤੁਹਾਡੇ ਪਿੰਡ ਦਾ ਕੀ ਫੈਸਲਾ ਹੈ ਹੁਣ ਜਿਹੜੇ
ਸਾਡੇ ਪਿੰਡ ਦਾ ਫੈਸਲਾ ਤਾਂ ਇਹ ਹੈ ਜੀ ਕਿ ਇਸ ਟਾਈਮ ਅਸੀਂ ਜਿਵੇਂ ਹੁਣ ਸਾਡੇ ਕਕਰਾਲੇ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ, ਅਸੀਂ ਇਹਨਾਂ ਨੂੰ ਪੂਰਾ ਫੋਲੋਅਪ ਦੇਵਾਂਗੇ, ਇਹਨਾਂ ਦੇ ਨਾਲ ਆ।
ਕੋਈ ਵੀ
ਜਿਵੇਂ ਦਾ ਫੈਸਲਾ ਇਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਕਰਨਗੀਆਂ, ਸਾਡਾ ਉਸ ਇਹਨਾਂ ਦੇ ਨਾਲ ਫੈਸਲਾ ਹੋਊਗਾ, ਇਹਦੇ ਨਾਲ ਸਾਡੀ ਰਜਾਮੰਦੀ ਹੋਊਗੀ ਜੀ।
ਪ੍ਰੇਮ ਸਿੰਘ ਚੁੱਕੀ, ਤੁਹਾਡੇ ਪਿੰਡ ਦੀ ਸੜਕਾਂ ਦਾ ਕੀ ਹਾਲਾਤ ਹੈ?
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਚੁਪਕੀ ਜੀ। ਬੁਰਾ ਹਾਲ ਹੈ ਜੀ, ਕਾਹਨੂੰ ਛੇੜੇ ਛੇੜ ਦਿਓ, ਭੈੜਾ ਹਾਲ ਹੈ।
ਤੇ
ਹੈਂ, ਸਾਰਾ ਪਿੰਡ ਸਾਡਾ ਨਾਲ ਹੈ ਜੀ।
ਕਿਹਨੂੰ
ਅਸੀਂ ਆ 10 ਵਾਰੀ ਜਾਇਆ ਐਮਐਲਏ ਕੋਲ ਜੀ, ਜਦੋਂ ਮਿਲਦੇ ਹੀ ਨਹੀਂ, ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ, ਅਸੀਂ ਕੀ ਕਰੀਏ? ਸਾਡਾ ਫੈਸਲਾ ਅਸੀਂ ਲਾਵਾਂਗੇ ਧਰਨਾ ਜ਼ੋਰ ਦੀ, ਜੋਗਲ ਤੱਕ ਸਾਡੀ ਸੜਕ ਨਹੀਂ ਬਣਦੀ ਓਨਾ ਚਿਰ ਧਰਨਾ ਵੀ ਨਹੀਂ ਚੱਕਦੇ। ਹਾਂ, ਵਾਧੂ ਕਿਹੜਾ ਹੁਣ ਕਿੱਥੇ ਸਾਡੇ ਅਸੀਂ ਵੜਨ ਕਿਵੇਂ ਦੇਵਾਂ ਰਾਜਨੀਤਿਕ?
ਰਾਜਨੀਤਿਕ ਲੋਕ ਆਣਗੇ ਪਿੰਡਾਂ 'ਚ ਫਿਰ ਪੜਨੇ ਦੇਣਾ।
ਵਾਹ ਜੀ ਵਾਹ, ਅਸੀਂ ਰਗੜ ਕੇ ਰੱਖ ਦਾਂਗੇ।
ਠੀਕ ਹੈ। ਤੁਹਾਡਾ ਕਿਹੜਾ ਪਿੰਡ ਜੀ?
ਪ੍ਰੇਮ ਭੁਪਿੰਦਰ ਸਿੰਘ ਜੀ, ਕਕਰਾਲਾ ਭਾਈ ਜੀ।
ਕਿਹੜਾ ਪਿੰਡ ਹੈ? ਹਾਂ, ਹੁਣ ਮੁੱਦਾ ਕਿੱਥੇ ਤੱਕ ਪਹੁੰਚ ਗਿਆ ਸੜਕਾਂ ਦਾ?
ਹਜੇ ਤਾਂ ਜੀ ਕਿਤੇ ਵੀ ਨਹੀਂ ਪਹੁੰਚਿਆ ਹੈਗਾ। ਸੜਕ ਤਾਂ ਬਣਾਉਂਦੇ ਨਹੀਂ ਹੈਗੇ, ਕਹਿੰਦੇ ਨੇ ਵੀ ਅਸੀਂ ਆਵਾਂਗੇ ਬਣਾਵਾਂਗੇ, ਕਿੰਨੇ ਵਾਰੀ ਲਾਰੇ ਲਾ ਰਹੇ ਨੇ, ਬਣਾਉਂਦੇ ਹੈ ਨਹੀਂ। ਤੇ ਸਾਡਾ ਬਹੁਤ ਵੱਡਾ ਪਿੰਡ ਆ ਜੀ, ਹਲਕੇ ਤੋਂ ਸਭ ਤੋਂ ਵੱਡਾ ਪਿੰਡ ਆ, ਤਕਰੀਬਨ 5-6 ਹਜ਼ਾਰ ਵੋਟ ਆ। ਹਾਈ ਸਕੂਲ ਆ ਸਾਡੇ ਪਿੰਡ ਬਹੁਤ ਵੱਡਾ, ਬੈਂਕ ਆ ਬਹੁਤ ਪੁਰਾਣੇ ਸਮੇਂ ਦੀ, ਬੈਂਕ ਨਾਲ ਵੀ ਬਹੁਤ ਲੋਕ ਜੁੜੇ ਹੋਏ ਨੇ, ਆਲੇ ਦੁਆਲੇ ਪਿੰਡਾਂ ਦੇ ਲੋਕ ਆਉਂਦੇ ਨੇ। ਬਹੁਤ ਦੁਖੀ ਨੇ ਜੀ ਲੋਕ ਸੜਕ ਕਰਕੇ।
ਸਿੰਗਲਾ ਪਿੰਡ ਹੈ ਜੀ ਮੇਰਾ।
ਹਾਂ ਪ੍ਰੇਮ ਸਿੰਘ, ਥੋੜੀ ਸੜਕ ਦੇ ਕੀ ਹਾਲਾਤ ਹੈ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਗੰਦੀ ਸੜਕ ਹੈ, ਕੋਈ ਸੁਣਵਾਈ ਨਹੀਂ। ਅਸੀਂ ਜਾਂਦੇ ਹਾਂ ਐਮਐਲਏ ਕੋਲ ਗਿਆ, ਹੋਰ ਸਰਕਾਰਾਂ ਕੋਲ ਵੀ, ਸਾਡੀ ਪੰਚਾਇਤ ਜਾਂਦੀ ਹੈ, ਕੋਈ ਸੁਣਵਾਈ ਨਹੀਂ। ਵੋਟਾਂ ਲੈਣ ਜ਼ਰੂਰ ਆ ਜਾਂਦੇ ਨੇ। ਹੁਣ ਅਸੀਂ ਬਾਈਕਾਟ ਕਰਾਂਗੇ ਸਾਰੀਆਂ ਸਰਕਾਰਾਂ ਦਾ, ਕੋਈ ਮੰਤਰੀ ਆਵੇ ਚਾਹੇ।
ਸਤਰਾਣਾ ਹਲਕੇ ਦੇ ਪਿੰਡਾਂ ਦੀ ਜਿਹੜੀ ਸੜਕਾਂ ਹੈ, ਪੇਂਡੂ ਸੜਕਾਂ ਦੀ ਹਾਲਤ ਬਹੁਤ ਖਸਤਾ ਹੈ। 10-12 ਸਾਲ ਹੋ ਗਏ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸੜਕਾਂ ਨਹੀਂ ਬਣੀ, ਇਸ ਕਰਕੇ ਹਾਦਸੇ ਵੀ ਹੋ ਰਹੇ ਹੈ। ਕਕਰਾਲਾ ਭਾਈਕਾ ਜਿਹੜਾ ਕਿ ਮੇਨ ਪਾਤੜਾਂ ਸਮਾਣਾ ਰੋਡ ਹੈ, ਉਸ ਤੋਂ ਅੰਦਰ ਲਿੰਕ ਰੋਡ ਜਾ ਰਿਹਾ ਹੈ, ਉਸ ਸੜਕ ਦਾ ਨਿਰਮਾਣ ਕਾਫੀ ਲੰਬੇ ਸਮੇਂ ਤੋਂ ਨਹੀਂ ਹੋਇਆ। ਇਸ ਕਰਕੇ 8 ਪਿੰਡਾਂ ਕੇ ਲੋਕਾਂ ਨੇ ਫੈਸਲਾ ਕੀਤਾ ਹੈ, ਪੋਸਟਰ ਲਾਤੇ ਹੈ ਪਿੰਡ ਦੇ ਵਿੱਚ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਆਗੂ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦੇਵਾਂਗੇ, ਕਿਉਂਕਿ ਵਿਕਾਸ ਕਾਰਜ ਰੁਕੇ ਹੈ, ਕੋਈ ਪਿੰਡਾਂ ਦਾ ਵਿਕਾਸ ਨਹੀਂ ਹੋ ਰਿਹਾ ਔਰ ਸੜਕਾਂ ਦਾ ਹਾਲਤ ਇੰਨੀ ਖਸਤਾ ਹੈ ਕਿ ਲਗਾਤਾਰ ਹਾਦਸੇ ਹੋ ਰਹੇ ਹੈ। ਇਸ ਦੇ ਵਿੱਚ ਕਕਰਾਲਾ ਭਾਈਕਾ, ਬੁਜਰਕ, ਬੇਲੂ ਮਾਜਰਾ, ਚੁਪਕੀ, ਖੇੜੀ ਨਗਾਈਆਂ, ਨਾਗਰੀ ਤੇ ਹੋਰ ਕਈ ਪਿੰਡ ਹੈ, ਸਾਹਪੁਰ ਹੈ, ਬੇਲੂ ਮਾਜਰਾ, ਪਿੰਡਾਂ ਦੀ ਜਿਹੜੀ ਸੜਕਾਂ ਹੈ ਇਹਨਾਂ ਕੀ ਬਹੁਤ ਖਸਤਾ ਹਾਲਤ ਹੈ। ਇਸ ਕਰਕੇ ਲੋਕਾਂ ਨੇ ਵਿਰੋਧ ਕੀਤਾ ਹੈ ਔਰ ਇਹ ਵੀ ਐਲਾਨ ਕਰਤਾ ਕਿ ਪਿੰਡਾਂ ਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਕੇ ਆਗੂ ਨੂੰ ਅਸੀਂ ਦਾਖਲ ਨਹੀਂ ਹੋਣ ਦੇਵਾਂਗੇ। ਜਦ ਇਸ ਸੰਬੰਧ ਦੇ ਵਿੱਚ ਸਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਹ ਪਤਾ ਲੱਗਿਆ ਕਿ ਉਹ ਵਿਦੇਸ਼ ਦੌਰੇ ਤੇ ਹੈ, ਲੇਕਿਨ ਉਹਨਾਂ ਕੇ ਬੇਟੇ ਜੋ ਇਸ ਟਾਈਮ ਕੰਮ ਦੇਖ ਰਹੇ ਹੈ, ਗੁਰਮੀਤ ਸਿੰਘ ਵਿੱਕੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੁਝ ਪ੍ਰੋਜੈਕਟ ਪਾਸ ਹੋ ਗਏ ਹੈ ਸੜਕਾਂ ਦੇ, ਜਿਸ ਦਾ ਕੰਮ ਕੁਝ ਹੀ ਦਿਨਾਂ ਬਾਅਦ ਬਰਸਾਤ ਖਤਮ ਹੁੰਦੇ ਸ਼ੁਰੂ ਹੋ ਜਾਏਗਾ। ਔਰ ਜਿਹੜੇ ਪ੍ਰੋਜੈਕਟ ਇਸ ਤਰ੍ਹਾਂ 18 ਫੁੱਟ ਚੌੜੀ ਸੜਕ ਹੋਣੀ ਹੈ ਕਕਰਾਲਾ ਭਾਈ ਕੀ, ਉਸਕੇ ਪ੍ਰੋਜੈਕਟ ਨੂੰ ਬਣਾ ਕੇ ਭੇਜਿਆ ਗਿਆ, ਅਪਰੂਵਲ ਆਉਣ ਤੇ ਉਹ ਵੀ ਸੜਕ ਬਣਾ ਦਿੱਤੀ ਜਾਵੇਗੀ। ਲੇਕਿਨ ਸਮੇਂ ਦੱਸੇਗਾ ਕਿ ਕਦੋਂ ਮੰਡੀ ਬੋਰਡ ਪੰਜਾਬ ਦਾ ਇਨ ਸੜਕਾਂ ਦਾ ਨਿਰਮਾਣ ਕਰਾਂਦੇ, ਲੇਕਿਨ ਲੋਕਾਂ ਦੇ ਵਿੱਚ ਸੜਕਾਂ ਨਾ ਬਣਨ ਦੇ ਕਰਕੇ ਰੋਸ ਦੇਖਿਆ ਜਾ ਰਿਹਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।